ਬਹੁਤ ਸਾਰੇ ਭਰਾ ਇਹ ਪੁੱਛਦੇ ਨੇ ਕਿ ਭਸਮਾਂ ਵਾਲਾ ਨੁਸਖਾ ਤਾਕਤ ਦੇ ਵਾਸਤੇ, ਜਿਮ ਲਾਉਣ ਦੇ ਵਾਸਤੇ ਨਾ ਸਾਨੂੰ ਦੱਸੋ। M7 ਯਾਨੀ ਕਿ ਮਰਦਾਂ ਵਾਸਤੇ ਸੱਤ ਜ਼ਰੂਰੀ ਜੜੀਆਂ ਬੂਟੀਆਂ, ਜਿਹਦੇ ਵਿੱਚ ਨਾ ਅਸ਼ਵਗੰਧਾ, ਸਫੇਦ ਮੂਸਲੀ, ਕੌਂਚ, ਗੋਕਸ਼ੁਰਾ, ਸ਼ਤਾਵਰ, ਪਿੱਪਲੀ ਤੇ ਯਸ਼ਟੀ ਮਧੂ, ਇਹ ਸਾਰਾ ਕੁਝ ਹੈਗਾ। ਬਹੁਤ ਹੀ ਅੱਛਾ ਕੰਬੀਨੇਸ਼ਨ ਹੈ ਤੇ ਇਹਨੂੰ ਪੀਸ ਕੇ ਬੜਾ ਫਾਈਨ ਪਾਊਡਰ ਇਸ ਡੱਬੇ ਦੇ ਵਿੱਚ ਅਸੀਂ ਪਾਇਆ ਜੀ, ਜਿਹੜਾ ਸਾਡੇ ਪਾਸੋਂ ਤੁਸੀਂ ਪ੍ਰਾਪਤ ਕਰ ਸਕਦੇ ਹੋ। ਇਹਦੇ ਵਿੱਚ ਅਸੀਂ ਅੱਜ ਭਸਮ ਐਡ ਕਰਾਂਗੇ। ਆਪਣੇ ਲਈ ਮੈਂ ਨੁਸਖਾ ਬਣਾ ਰਿਹਾ ਸੀ, ਜਿਹਦੇ ਵਿੱਚ ਅਸੀਂ ਐਡ ਕੀ ਕਰਨ ਜਾ ਰਹੇ ਹਾਂ? ਗੋਲਡ ਭਸਮ, ਯਾਨੀ ਕਿ ਸਵਰਨ ਭਸਮ। ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੀ ਇਹ ਸਵਰਨ ਭਸਮ ਹੈ। 1 ਗ੍ਰਾਮ ਅਸੀਂ ਇਸ ਨੁਸਖੇ ਦੇ ਵਿੱਚ ਐਡ ਕਰਾਂਗੇ, ਜਿਹਦਾ ਕੋਈ ਰੇਟ ਲਗਭਗ 17, 17,500 ਰੁਪਈਆ ਜੀ। ਇਸ ਤੋਂ ਇਲਾਵਾ ਲੋਹ ਭਸਮ ਇਹਦੇ ਵਿੱਚ ਐਡ ਕਰਾਂਗੇ, ਚਾਂਦੀ ਭਸਮ ਇਹਦੇ ਵਿੱਚ ਐਡ ਕਰਾਂਗੇ, ਜਿਹੜੀ ਕਿ ਸਰੀਰ ਵਾਸਤੇ ਠੰਡੀ ਹੁੰਦੀ ਹੈ, ਬਹੁਤ ਤਾਕਤ ਦਿੰਦੀ ਹੈ ਜੀ। ਇਸ ਤੋਂ ਇਲਾਵਾ ਮੋਤੀ ਪਿਸ਼ਟੀ, ਮੋਤੀ ਪਿਸ਼ਟੀ ਜਿਹੜੀ ਇਹ ਵੀ ਠੰਡੀ ਹੁੰਦੀ ਹੈ, ਇਹ ਦਵਾਈ ਦੇ ਵਿੱਚ ਅਸੀਂ ਪਾਵਾਂਗੇ। ਅੱਗੇ ਬੰਗੇਸ਼ਵਰ ਰਸ ਆ ਗਿਆ, ਨਸਾਂ ਦੀ ਤਾਕਤ ਦੇ ਵਾਸਤੇ ਬਹੁਤ ਅੱਛਾ ਹੁੰਦਾ ਜੀ। ਪੂਰਨ ਚੰਦਰ ਰਸ, ਇਹ ਵੀ ਨਸਾਂ ਦੀ ਤਾਕਤ ਦੇ ਵਾਸਤੇ ਬਹੁਤ ਵਧੀਆ ਦਵਾਈ ਹੈ ਜੀ। ਮਕਰਧਵਜ ਗੁਟਿਕਾ, ਆਯੁਰਵੇਦ ਦੀ ਮੰਨੀ ਪਰਮੰਨੀ ਤਾਕਤ ਦੀ ਜਿਹੜੀ ਦਵਾਈ ਹੈ ਜੀ, ਇਹ ਵੀ ਇਹਦੇ ਵਿੱਚ ਅਸੀਂ ਪਾਵਾਂਗੇ। ਸੁਤ ਸ਼ੇਖਰ ਰਸ ਅਗੇਨ, ਇਹ ਠੰਡੀ ਗੋਲੀ ਹੁੰਦੀ ਹੈ। ਜੇ ਕਿਸੇ ਨੂੰ ਤੇਜ਼ਾਬ ਬਣਦਾ ਹੋਵੇ ਨਾ, ਸਵੇਰੇ ਸ਼ਾਮ ਇੱਕ ਇੱਕ ਗੋਲੀ ਖਾ ਲਓ ਤਾਂ ਤੇਜ਼ਾਬ ਬਣਨੋਂ ਹਟ ਜਾਂਦਾ ਹੈ। ਪੈਰਾਂ 'ਤੇ ਜੇ ਸੇਕ ਪੈਂਦਾ ਹੋਵੇ, ਉਹ ਵੀ ਠੀਕ ਹੋ ਜਾਂਦਾ ਹੈ। ਚਿੜਚਿੜਾ ਸੁਭਾਅ ਹੋਵੇ, ਗੁੱਸਾ ਚੜ੍ਹਦਾ ਹੋਵੇ, ਤਾਂ ਉਹ ਵੀ ਇਹਦੇ ਨਾਲ ਸ਼ਾਂਤ ਹੋ ਜਾਂਦਾ ਹੈ। ਇਸ ਤੋਂ ਇਲਾਵਾ ਹੀਰਕ ਭਸਮ ਇਹਦੇ ਵਿੱਚ ਪਾਵਾਂਗੇ ਤੇ ਵੰਗ ਭਸਮ ਤੇ ਤ੍ਰਿਵੰਗ ਭਸਮ ਇਹਦੇ ਵਿੱਚ ਜਾਏਗੀ। ਸੋ ਇਹ ਜਿਹੜੀ ਸਾਰਾ ਨੁਸਖਾ ਬਣੇਗਾ, ਬਹੁਤ ਹੀ ਅਤਿਅੰਤ ਤਾਕਤ ਵਾਲਾ ਨੁਸਖਾ ਬਣਦਾ। ਜਿਹੜਾ ਵੀਰ ਜਿਮ ਲਾਉਂਦਾ ਨਾ, ਉਹ ਇਹਦੀ ਵਰਤੋਂ ਕਰੇ। ਕਈ ਮੇਰੇ ਵੀਰਾਂ ਦੀ ਸਿਟਿੰਗ ਜੌਬ ਆ, ਜਿਵੇਂ ਕਿ ਕੈਨੇਡਾ ਅਮਰੀਕਾ ਦੇ ਵਿੱਚ ਟਰੱਕ ਚਲਾਉਂਦੇ ਨੇ ਜਿਹੜੇ ਮੇਰੇ ਵੀਰ, ਉਹਨਾਂ ਨੂੰ ਬਹੁਤ ਜ਼ਿਆਦਾ ਕਮਜ਼ੋਰੀ ਆ ਜਾਂਦੀ ਹੈ। ਹਲਕੀ ਜਿਹੀ ਐਕਸਰਸਾਈਜ਼ ਕਰ ਲਓ, ਨਾਲ ਇਹ ਨੁਸਖਾ ਲੈ ਲਓ, ਤਾਂ ਬਿਲਕੁਲ ਸਰੀਰ ਜਿਹੜਾ ਲੋਹੇ ਵਰਗਾ ਹੋ ਜਾਂਦਾ। ਸੋ ਇਹ ਆਪਣੇ ਲਈ ਮੈਂ ਨੁਸਖਾ ਤਿਆਰ ਕਰ ਰਿਹਾ ਸੀ, ਤਾਂ ਮੈਂ ਸੋਚਿਆ ਕਿ ਵੀਰਾਂ ਭਰਾਵਾਂ ਦੇ ਨਾਲ ਮੈਂ ਜ਼ਰੂਰ ਸ਼ੇਅਰ ਕਰਾਂ। ਤੁਸੀਂ ਜੇ ਘਰੇ ਬਣਾਉਣਾ ਚਾਹੋ ਤੇ ਘਰੇ ਵੀ ਬਣਾ ਸਕਦੇ ਜੇ। ਸਾਨੂੰ WhatsApp message ਕਰੋਗੇ ਨਾ, ਅਸੀਂ ਸਾਰੀ ਲਿਸਟ ਤੁਹਾਨੂੰ ਦੇ ਦਿਆਂਗੇ ਇਹ ਸਾਰੇ ਸਮਾਨ ਦੀ, ਠੀਕ ਹੈ। M7 ਤੁਸੀਂ ਸਾਡੇ ਕੋਲ ਮੰਗਵਾ ਲਿਓ, ਬੜੀ ਸਸਤੀ ਇਹ ਦਵਾਈ ਹੈ, ਕੋਈ ਲਗਭਗ ਕਹਿ ਲਓ 1200 ਰੁਪਏ ਦਾ ਪ੍ਰਿੰਟ ਰੇਟ ਹੈ ਜੀ। ਤੇ ਬਾਕੀ ਜਿਹੜੀਆਂ ਭਸਮਾਂ ਨੇ ਥੋੜ੍ਹੀਆਂ ਮਹਿੰਗੀਆਂ ਹੁੰਦੀਆਂ ਨੇ, ਬਾਕੀ ਸਾਰੀਆਂ ਭਸਮਾਂ ਦਾ ਕੋਈ ਰੇਟ ਇੰਨਾ ਜ਼ਿਆਦਾ ਨਹੀਂ ਹੁੰਦਾ। ਸਿਰਫ ਜਿਹੜੀ ਸਵਰਨ ਭਸਮ ਹੈ ਇਹ ਮਹਿੰਗੀ ਹੁੰਦੀ ਹੈ, ਜਾਂ ਫਿਰ ਜਿਹੜਾ ਹੈਗਾ ਮੋਤੀ ਪਿਸ਼ਟੀ ਥੋੜ੍ਹੀ ਇਹ ਮਹਿੰਗੀ ਹੁੰਦੀ ਹੈ। ਬਾਕੀ ਭਸਮਾਂ ਦਾ ਕੋਈ ਇੰਨਾ ਜ਼ਿਆਦਾ ਰੇਟ ਨਹੀਂ ਹੁੰਦਾ ਹੈਗਾ। ਸੋ ਸਾਡੇ ਕੋਲੋਂ ਤੁਸੀਂ ਨੁਸਖਾ ਬਣਵਾ ਵੀ ਸਕਦੇ ਹੋ, ਠੀਕ ਹੈ, ਜਾਂ ਸਾਡੇ ਕੋਲੋਂ ਇਨਫੋਰਮੇਸ਼ਨ ਲੈ ਕੇ ਸਾਡੇ ਨਾਲ ਕੰਸਲਟ ਕਰਕੇ ਤੁਸੀਂ ਘਰੇ ਵੀ ਬਣਾ ਸਕਦੇ ਹੋ। ਸੋ ਉਹਨਾਂ ਵੀਰਾਂ ਦੇ ਨਾਲ ਇਹ ਨੁਸਖਾ ਜ਼ਰੂਰ ਸ਼ੇਅਰ ਕਰਿਓ ਜਿਹੜੇ ਜਿਮ ਲਾਉਣਾ ਚਾਹੁੰਦੇ ਆ, ਮਸਲ ਬਣਾਉਣਾ ਚਾਹੁੰਦੇ ਆ, ਤਾਕਤ ਲੈਣਾ ਚਾਹੁੰਦੇ ਆ, ਜਾਂ ਫਿਰ ਜਿਹੜੇ ਕਮਜ਼ੋਰੀ ਮਹਿਸੂਸ ਕਰਦੇ ਆ ਤੇ ਸਰੀਰ ਨੂੰ ਤਾਕਤਵਰ ਬਣਾਉਣਾ ਚਾਹੁੰਦੇ ਆ। ਸੋ ਇਹ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ, ਫੋਲੋ ਕਰਿਓ। ਧੰਨਵਾਦ।